ਆਪਣਾ ਬੁੱਲਟ। ਬਾਹਰ ਕੀ ਹਨਾ ਵੀ ਘੱਟ ਹੀ ਕੱਢਦੇ ਨਾ।
ਇਹ ਵੀ ਨਹੀਂ ਚਾਰਜ।
ਨਹੀਂ ਨਾ, ਇਹਦੀ ਤਾਂ ਆਪ ਭਰਾਵਾ ਹੁਣੇ ਬੈਟਰੀ ਪਵਾ ਕੇ ਹਟੇ ਆ। ਇਹਨੂੰ ਚਲਾਉਂਦਾ ਇਹ ਬੰਦਾ।
ਉਹ ਇੱਕ ਹੋਰ ਆ ਗਿਆ, ਉਹ ਆ ਗਿਆ ਇੱਕ ਹੋਰ।
ਇੱਕ ਹੋਰ ਆ ਗਿਆ ਰਾਹੁਲ। ਕੀ ਹਾਲ ਚਾਲ ਆ? ਠੀਕ ਹੋ ਸਾਰੇ? ਲੋ ਜੀ, ਅੱਜ ਸੀਗਾ ਦਿਨ ਸੰਡੇ ਦਾ, ਆਪਾਂ ਹੈਗੇ ਆ ਵਿਹਲੇ ਤੇ ਅੱਜ ਆਪਾਂ ਲੱਗੇ ਆ ਆਪਣਾ ਬੁੱਲਟ ਸਟਾਰਟ ਕਰਨ। ਬਹੁਤ ਟਾਈਮ ਦਾ ਆਪਣਾ ਹੀ ਖੜ੍ਹਾ ਸੀ ਵਿਚਾਰਾ, ਕੱਪੜਾ ਪਾਇਆ ਵਾ। ਅੱਜ ਆਦੀ ਆਪਾਂ ਕਰਨੇ ਆ ਰਿਪੇਅਰ ਕਰ ਦੇਣੀ ਇਹਨੂੰ, ਨਵਾਂ ਬਣਾ ਦੇਣਾ ਅੱਜ ਇਹ ਆਪਣਾ ਬੁੱਲਟ। ਉਹ ਗਾਣਾ ਯਾਦ ਆ ਗਿਆ, ਉਹ ਬੁੱਲਟ ਪਿਆਰਿਆ ਤੂੰ ਕਿੰਨਾ ਟਾਈਮ ਸਾਰਿਆ, ਮਾਫ ਤੂੰ ਕਰੀਂ ਕਿ ਹੁਣ ਕਦੇ ਗੇੜਾ ਵੀ ਨਹੀਂ ਮਾਰਿਆ। ਉਹ ਬੁੱਲਟ ਪਿਆਰਿਆ ਤੂੰ ਕਿੰਨਾ ਟਾਈਮ ਗਾਲਿਆ। ਬਾਕੀ ਸਹੀ ਗੱਲ ਆ ਯਾਰ, ਬਹੁਤ ਯਾਦਾਂ ਜੁੜੀਆਂ ਇਹਦੇ ਨਾਲ ਆਪਣੀਆਂ। ਕਰਦੇ ਆ ਇਹਨੂੰ ਸਟਾਰਟ, ਫੇਰ ਇਹਨੂੰ ਕਰਾਂਗੇ, ਧੋਵਾਂਗੇ, ਨਾਲੇ ਆਪਾਂ ਫਿਰ ਕੱਢ ਕੇ ਆਵਾਂਗੇ ਰਾਈਡ। ਜੀ। ਹਲਕਾ ਹਲਕਾ ਜਿਹਾ ਆਪਾਂ ਸਾਫ਼ ਕਰਤਾ। ਹੁਣ ਆਪਾਂ ਪਾਈਏ ਇਹਦੇ 'ਚ ਤੇਲ, ਕਿਉਂਕਿ ਟੈਂਕੀ ਇਹਦੀ ਜਮਾਂ ਖਾਲੀ ਸੀਗੀ, ਕਿਉਂਕਿ ਸਾਲ ਬਾਅਦ ਹੀ ਮੈਂ ਚਲਾਉਣ ਲੱਗਿਆ ਬੁੱਲਟ, ਕੱਢਿਆ ਬਾਹਰ ਤੇ ਦੇਖੋ ਕੀ ਹਾਲ ਹੋ ਗਿਆ ਵਿਚਾਰੇ ਦਾ। ਜੰਗਾਲ ਤੇ ਜੰਗਾਲ ਕਿੰਨੀ ਆ, ਮੁੱਠੇ ਮਾਠੇ ਪੂਰੀ ਐ ਮਿੱਟੀ ਭਰੀ ਪਈ ਆ।
ਦੇਖੋ ਜੰਗਾਲ ਪੈਣਾ ਸ਼ੁਰੂ ਹੋ ਗਿਆ ਹੈਗਾ। ਇਹ ਅੱਜ ਆਪਾਂ ਸਾਰਾ ਐਤਵਾਰ ਇਹਦੀ ਝੁੱਟੀ ਲਾ ਦੇਣੀ ਆ ਆਪਾਂ। ਦੇਖੋ ਸ਼ੱਕਰ ਸ਼ੁੱਕਰ ਸਭ ਖਤਮ। ਤੇਲ ਆਪਾਂ ਕਿਰਾਂ ਲਿਆਏ ਸੀਗੇ ਬੋਤਲ 'ਚ ਜਾ ਕੇ, ਹੁਣ ਤੇਲ ਪਾ ਕੇ ਸਟਾਰਟ ਕਰਾਂਗੇ ਬਾਬੇ ਦਾ ਨਾਮ ਲੈ ਕੇ, ਵੇਖਦੇ ਹਾਂ ਸਟਾਰਟ ਹੁੰਦਾ ਕਿ ਨਹੀਂ। ਲਓ ਵੀ ਤੇਲ ਆਪਾਂ ਪਾਤਾ, ਹੁਣ ਆਪਾਂ ਵੇਖਦੇ ਹਾਂ ਸਟਾਰਟ ਕਰਕੇ। ਉਹ ਆਪਾਂ ਨੂੰ ਤੰਗ ਕਰਦੇ ਸੀ, ਇਸ ਕਰਕੇ ਆਪਾਂ ਉਹਨਾਂ ਨੂੰ ਹੁਣ ਬੰਨ੍ਹਤਾ। ਉਹ ਮੈਨੂੰ ਕਹਿੰਦੇ ਸੀ ਮੇਰੇ ਨਾਲ ਖੇਡੋ, ਖੇਡਾਂਗੇ ਪਰ ਰੁੱਕ ਕੇ ਖੇਡਾਂਗੇ, ਠੀਕ ਆ ਟਾਈਗਰ? ਓਕੇ। ਗੇਜ ਵਾਲੀ ਸੂਈ ਨਹੀਂ ਚੱਕੀ ਜਾਣੇ, ਮੇਰੇ ਹਿਸਾਬ ਨਾਲ ਬੈਟਰੀ ਇਹਦੀ ਡਾਊਨ ਹੋ ਗਈ। ਬੈਟਰੀ ਆਪਾਂ ਨੂੰ ਚਾਰਜ ਕਰਨੀ ਪੈਣੀ ਆ। ਦੇਖਦੇ ਆ ਬੈਟਰੀ ਖੋਲ ਕੇ ਬੈਟਰੀ ਦਾ ਕੀ ਸਿਸਟਮ ਆ। ਬੈਟਰੀ ਖੋਲ ਕੇ, ਓ ਹੋ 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 ਹੋ, ਸਟਾਰਟ ਕਿੱਥੋਂ ਹੋਣਾ ਇਹਨੇ? ਦੇਖੋ ਸ਼ੋਰ ਮੈਂ ਪਿਆ। ਹੋ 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 ਹੋ, ਬੈਟਰੀ ਡਾਊਨ ਹੀ ਆ ਬਈ। ਬੈਟਰੀ ਆਪਾਂ ਲਾ ਲਈ, ਹੁਣ ਇਹਨੂੰ ਆਪਾਂ ਚਾਰਜ ਕਰਵਾ ਕੇ ਲਿਆਉਂਦੇ ਆ ਤੇ ਬਾਕੀ ਦਾ ਕੰਮ ਫਿਰ ਹੁਣ ਬਾਅਦ ਚ ਹੀ ਵੇਖਦੇ ਆ ਆਪਾਂ। ਇਹਨੂੰ ਆਪਾਂ ਹੁਣ ਪਹਿਲਾਂ ਚਾਰਜ ਕਰਾ ਕੇ ਲਿਆਉਂਦੇ ਆ। ਆਪਾਂ ਆ ਗਏ ਆ ਵੀਰੇ ਬੈਟਰੀ ਚਾਰਜ ਕਰਾਉਣ। ਬੈਟਰੀ ਕਹਿੰਦੇ ਸਹੀ ਆ, ਚਾਰਜ ਕਰਨ ਵਾਲੀ ਵੀ ਆ। ਤੇ ਦੂਜਾ ਬੁੱਲਟ ਆਪਣਾ ਆ ਰਿਹਾ ਜਿਹੜਾ ਨਵਾਂ ਮਾਡਲ ਆ। ਇਹ ਵੀ ਬਾਈ ਘੱਟ ਹੀ ਕੱਢਦੇ ਆ ਬਾਹਰ, ਕੀ ਹਨਾ ਵੀ ਘੱਟ ਹੀ ਕੱਢਦੇ ਆ ਨਾ?
ਇਹ ਵੀ ਨਹੀਂ ਚਾਰਜ।
ਨਹੀਂ ਨਾ, ਇਹਦੀ ਤਾਂ ਆਪ ਭਰਾਵਾ ਹੁਣੇ ਬੈਟਰੀ ਪਵਾ ਕੇ ਹਟੇ ਆ। ਇਹਨੂੰ ਚਲਾਉਂਦਾ ਇਹ ਬੰਦਾ।
ਉਹ ਇੱਕ ਹੋਰ ਆ ਗਿਆ, ਉਹ ਆ ਗਿਆ ਇੱਕ ਹੋਰ।
ਇੱਕ ਹੋਰ ਆ ਗਿਆ ਰਾਹੁਲ, ਰਾਹੁਲ ਟੀਕੇ ਦਾ ਭਰਾ ਆਇਆ ਆਇਆ।
ਬਈ ਮੈਂ ਚਲਾਉਂਦਾ ਹੀ ਨਹੀਂ।
ਲੈ ਵੀ ਅਸੀਂ ਬੈਟਰੀ ਲੈਣ ਆਏ ਆ ਤਿੰਨ ਬੰਦੇ।
ਇੱਕ ਹੋਰ।
ਤਿੰਨ ਬੰਦੇ ਬੈਟਰੀ ਲੈਣ ਆਏ ਸੀ, ਚੌਥਾ ਸਾਡਾ ਬੰਦਾ ਉਹ ਆ ਗਿਆ, ਉਹ ਜਿਹੜਾ ਦਿਖਦਾ ਇਹ ਐਕਟਿਵਾ ਵਾਲਾ ਉਹ ਵੇ। ਪੰਜਵਾਂ ਬੰਦਾ ਸਾਡਾ ਦੁਕਾਨ 'ਚ ਖੜਿਆ।
ਬੈਟਰੀ ਜ਼ਿਆਦਾ ਹੈਵੀ ਹੈ ਨਾ ਪੁਰਾਣੇ ਮਾਡਲ ਦੀ ਤਾਂ।
ਆਜੋ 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 ਆਜੋ। ਲੈ ਪਹਿਲਾਂ ਭੰਗੜਾ ਪਾਉਣ ਲੱਗਾ ਜੀ, ਰਾਤ ਐ ਨਹੀਂ ਤੰਗ ਕੀਤਾ ਸਾਨੂੰ।
ਇਹਨੇ ਰਾਤ ਆ ਬੰਦੇ ਨੂੰ ਤੰਗ ਕੀਤਾ।
ਭਾਈ ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ? ਹੈਲੋ ਗਾਇਸ।
ਬੈਟਰੀ ਬੜੀ ਭਾਰੀ ਸੀਗੀ, ਤਾਂ ਕਰਕੇ ਆਪਾਂ ਚਾਰ ਜਾਣੇ ਆਏ ਆ ਲੈਣ ਬੁੱਲਟ ਦੀ।
ਹਾਂ ਹਾਂ, ਅੱਛਾ ਨਹੀਂ ਵੀਰੇ, ਬਾਈ ਦੇ ਉਹ ਕਹਿੰਦਾ।
ਹਾਂ, ਉਹ ਵਾਲੇ ਦੀ, ਮੇਰੇ ਵਾਲੇ ਦੀ। ਜੀ ਬੈਟਰੀ ਆਪਣੀ ਆ ਗਈ ਆ ਚਾਰਜ ਹੋ ਕੇ, ਹੁਣ ਆਪਾਂ ਫਿੱਟ ਕਰਾਂਗੇ, ਫਿਰ ਵੇਖਦੇ ਆ ਹੁੰਦਾ ਸਟਾਰਟ ਕਿ ਨਹੀਂ। ਕਿਉਂ ਟਾਈਗਰ, ਕਰੀਏ ਸਟਾਰਟ ਫਿਰ? ਇਹਨੂੰ ਸਟਾਰਟ ਨਾ ਕੋਈ ਨਹੀਂ, ਇਹਨੇ ਬੋਲ ਨਾਲ ਹੀ ਹੁੰਦਾ। ਲੋ ਵੀ ਕਰਦੇ ਆ ਸਟਾਰਟ, ਫਿਰ ਵੇਖਦੇ ਆ ਹੁੰਦਾ ਸਟਾਰਟ ਕਿ ਨਹੀਂ। ਹਾਂਜੀ, ਫਾਈਨਲੀ ਆਪਣਾ ਬੁਲਟ ਹੋ ਗਿਆ ਜੇ ਸਟਾਰਟ। ਕਰੋ ਫਿਰ ਆਵਾਜ਼ ਚੈੱਕ। ਕਰੋ ਆਵਾਜ਼ ਫਿਰ ਝੋਟੇ ਦੀ ਚੈੱਕ। ਵੇਖ ਬੁੱਕ ਦਾ ਝੋਟਾ।
ਜੀ। ਅੱਜ ਆਪਾਂ ਇੰਨਾ ਕੰਮ ਨਿਬੇੜ ਲਿਆ। ਹਾਂ, ਤੂੰ ਕਿੱਧਰ ਚੱਲਿਆ? ਪਹਿਲਾਂ ਆਪਾਂ ਲਾਇਆ ਘਾਹ ਨੂੰ ਪਾਣੀ, ਫੇਰ ਆਪਾਂ ਬੁਲਟ ਕੀਤਾ ਤਿਆਰ, ਫੇਰ ਆਪਾਂ ਬੂਟੇ ਕੱਟੇ, ਹੁਣ ਜਾ ਕੇ ਹੋਇਆ ਸਟਾਰਟ ਬੁਲਟ। ਦੇਖੋ ਯੋ ਮੈਂ ਹਾਂਜੀ ਵੇਖੀਏ ਫਿਰ ਅੱਜ ਰਾਈਡ ਕਰਕੇ ਬੁਲਟ ਤੇ। ਹੋ ਜੀ ਆਪਾਂ ਆਏ ਆ ਰਾਈਡ ਲੈਣ, ਇਹਦੀ ਟੈਸਟਿੰਗ ਕਰਨ, ਹਵਾ ਹੁਵਾ ਭਰਾਉਂਦੇ ਆ ਇਹਦੇ, ਕਿਉਂਕਿ ਟਾਇਰ ਇਹਦੇ ਜਮਾਂ ਹੀ ਥੱਲੇ ਸੀ। ਦੂਜਾ ਸ਼ਿਕਾਰੀ ਆਪਣਾ ਆ ਖੜਿਆ ਨਵਾਂ ਝੋਟਾ ਵਿਸ਼ਾਲ ਤੇ ਰਾਹੁਲ ਆਹ ਨਵਾਂ ਝੋਟਾ ਤੇ ਪੁਰਾਣਾ ਝੋਟਾ ਆਪਣਾ। ਹਾਂਜੀ, ਆਪਣਾ ਬੁਲਟ ਹੋ ਗਿਆ ਜਮਕਾ ਓਕੇ ਰਿਪੋਰਟ। ਹੁਣ ਕੱਲ੍ਹ ਨੂੰ ਆਪਾਂ ਇਹਦੀ ਸਰਵਿਸ ਕਰਾਵਾਂਗੇ ਪਹਿਲਾਂ ਤਾਂ, ਜਿਹੜੀ ਕਿ ਜ਼ਰੂਰੀ ਆ। ਫਿਰ ਉਸ ਤੋਂ ਬਾਅਦ ਇਹਦਾ ਆਪਾਂ ਕਰਾਵਾਂਗੇ ਡੈਂਟਿੰਗ ਪੇਂਟਿੰਗ। ਤੇ ਆਪਾਂ ਲੱਗਿਆ ਕਾਰਵਾਈ ਪਾਉਣ, ਆਪਾਂ ਪਹੁੰਚ ਗਿਆ ਬੱਬੀ ਕੋਲੇ।
ਓਕੇ ਰਿਪੋਰਟ
ਬੱਬੀ ਕੀ ਹਾਲ ਆ ਬਾਈ?
ਰਿਪੋਰਟ ਜਮਾ ਕਰਦੇ 2 ਸਾਲਾਂ ਬਾਅਦ ਸਰਵਿਸ ਬੋਰਡ ਦੀ।
ਓਕੇ ਆ? ਲੈ ਵੀ
ਝੋਟਾ ਖੜਾ।
ਦੇਖਦੇ ਆ ਕੀ ਨਿਕਲਦਾ ਵਿੱਚੋਂ ਮਗਲੈਲ।
ਲਓ ਜੀ, ਕਰੋ ਚੈੱਕ।
ਲਓ ਇੰਨਾ ਕੁ ਨਿਕਲਿਆ ਬਾਈ, ਵੇਖ ਲਓ ਕੀ ਹਾਲ ਆ, ਚੱਲਣਾ ਕੀ ਆ।
ਨਿਕਲੇ ਕੁਛ ਨਹੀਂ। ਖੜੇ ਨੂੰ ਹੋ ਗਏ 2 ਸਾਲ ਝੋਟੇ ਨੂੰ, ਨਿਕਲ ਨਿਕਲ ਕਰਾਉਣੇ ਆ।
ਹਾਂ ਕਰੋ ਚੈੱਕ, ਖੜੇ ਝੋਟੇ, ਸਾਰੇ ਝੋਟੇ ਹੀ ਖੜੇ ਆ। ਆਪਣਾ ਸਵੇਰ ਦਾ ਵੀਰੇ ਮੋਟਰਸਾਈਕਲ ਖੁੱਲਿਆ ਵਾ ਇਹ ਬੰਦੇ ਨੇ, ਇਹ ਬੰਦੇ ਨੇ ਆਪਣਾ ਸਵੇਰ ਦਾ ਮੋਟਰਸਾਈਕਲ ਖੋਲਿਆ ਆ। ਤੇ ਇਹਨੂੰ ਹੱਥ ਪਤਾ ਕਿੰਨੇ ਵਜੇ ਪਾਇਆ? 2 ਵਜੇ। ਇਹ ਕੰਮ ਹੈ ਇਹਦੇ। ਆ ਆਇਆ ਬੱਬੀ ਸਿੰਘ। ਬੱਬੀ ਕੀ ਕਹਿਣਾ ਚਾਹੁੰਦਾ ਵੀ ਕੀ ਹਾਲਤ ਸੀ?
ਹਾਂਜੀ, ਬਹੁਤ ਮਾੜੀ ਹਾਲਤ ਸੀ, ਤੁਸੀਂ ਚੈੱਕ ਕਰ ਸਕਦੇ ਹੋ। ਤੇਲ ਬਹੁਤ ਘੱਟ ਨਿਕਲਿਆ ਤੇ ਤੁਹਾਨੂੰ ਗਾਰ ਚੈੱਕ ਕਰੋ।
ਕਚਰਾ ਦੇਖੋ ਕਿੰਨਾ,
ਕਚਰਾ ਹੀ ਨਿਕਲਿਆ ਜਾਣੀ ਕਿ ਸਾਰਾ, ਹੋਰ ਤੇਲ ਤਾਂ ਨਿਕਲਿਆ ਹੀ ਨਹੀਂ ਭੈਣ।
ਫੁੱਲ ਕਚਰਾ ਫੁੱਲ। ਮਿੱਟੀ ਦੇ ਤੇਲ ਨਾਲ ਡੀਜ਼ਲ ਨਾਲ ਧੋ ਕੇ ਬਣਾਦਾ ਵਧੀਆ ਤੇ ਫਿਰ ਕਰੀ ਦੀ ਸਰਵਿਸ। ਏਦਾਂ ਹੀ ਨਹੀਂ ਮਗਲੈਲ ਪਾਈਦਾ ਹੈਗਾ। ਪੈਟਰੋਲ ਦਾ ਤੇਲ ਪਾਵਾਂਗੇ ਫੁੱਲ ਸਿੰਥੈਟਿਕ। ਕਰੋ check original filter Royal Enfield.
ਲੋ ਜੀ, ਫਿਲਟਰ ਵੀ ਪਾਉਣ ਲੱਗੇ ਆਪਾਂ।
ਆ ਲਓ ਜੀ,
ਲੋ ਜੀ, ਕਰੋ ਚੈੱਕ ਫਿਰ।
Okay report.
ਆਪਾਂ ਲੱਗੇ ਆ ਮਗਲੈਲ ਪਾਉਣ।
ਇੰਜਨ ਆਇਲ
ਸਰਵਿਸ ਹੋ ਗਿਆ, ਸਰਵਿਸ ਵਗੈਰਾ ਹੋ ਗਈ, ਸਾਰਾ ਕੁਝ ਓਕੇ ਰਿਪੋਰਟ ਆ।
ਪੈਟਰਨੈਸ ਸ਼ਾਇਦ। ਕਰੋ ਚੈੱਕ ਕੁਆਲਿਟੀ ਇੰਜਨ ਆਇਲ ਦੀ।
ਲੱਗੇ ਆਪਾਂ ਕੁਲਚਾ ਖਾਣ। ਬੁਲਟ ਦਾ ਕੰਮ ਵੀ ਹੋਈ ਜਾਂਦਾ ਪੂਰਾ। ਕਾਰਬੋਰੇਟਰ ਆਪਣਾ ਦੇ ਗਿਆ ਜਵਾਬ, ਆ ਪਾਇਆ ਨਵਾਂ ਰਾਇਲ ਐਨਫੀਲਡ ਰੀਜਨਲ, ਉਹ ਪਿਆ ਦੇਖੋ। ਆ ਏਅਰ ਫਿਲਟਰ ਇਹ ਵੀ ਪਾਵਾਂਗੇ, ਸਪੀਡ ਮੀਟਰ ਇਹ ਵੀ ਪਾਵਾਂਗੇ। ਹਜੇ ਕੰਮ ਬਹੁਤ ਪਿਆ, ਹਜੇ ਕੱਲ ਦਾ ਦਿਨ ਲੱਗ ਜੂਗਾ।
ਸਟਾਰਟਿੰਗ ਕਰ ਸਕਦੇ ਹੋ ਚੈੱਕ।
ਸਟਾਰਟਿੰਗ ਚੈੱਕ ਕਰੋ,
ਹੁਣ ਤਾਂ ਹੱਥ ਦੇ ਇਸ਼ਾਰੇ ਨਾਲ ਸਟਾਰਟ।
ਹੁੰਦਾ ਨਾ ਸਟਾਰਟ। ਰੇਸ ਅੜਨ ਦਾ ਕਾਰਨ ਇਹੀ ਸੀਗਾ, ਦੇਖੋ ਕੀ ਹਾਲ ਹੋਇਆ ਸੀਗਾ।
ਨਾਲੇ ਨਾ ਇਹ ਜਿਹੜਾ ਕਾਰਨ ਇਧਰੋਂ ਤੇਲ ਹੋ ਗਿਆ ਸੀ ਅੰਦਰੋਂ, ਇੱਥੋਂ ਵੀ ਹਵਾ ਲੈਂਦਾ ਸੀ।
ਓਕੇ ਜਨਾਬ, ਕਿੰਨਾ ਟਾਈਮ ਲੱਗਦਾ ਬਾਈ?
ਹਾਂਜੀ ਬਾਈ, ਬਸ ਓਕੇ ਆ ਜੀ, ਆਹ ਤੁਹਾਡੇ ਸਾਹਮਣੇ ਸਟਾਰਟ ਕਰਦੇ।
ਓਕੇ ਆ, ਲੈ ਕੇ ਆਓ ਟਰਾਈ ਫਿਰ। ਓਕੇ ਰਿਪੋਰਟ ਆ।
ਫੋਟੋ ਪਹਿਲੀ ਲੱਗੀ ਸਟਾਰਟ ਆ।
ਇਹ ਸਾਡਾ ਬੰਦਾ ਉਹ ਹੁੰਦਾ।
ਓਕੇ ਦੀ ਰਿਪੋਰਟ।
ਕਿਵੇਂ ਬਾਈ, ਬਣ ਗਿਆ ਦਾਣਾ?
ਆ ਜਮਾ ਦਾਣਾ ਚੱਲਦਾ ਜੀ, ਕਰੋ ਚੈੱਕ। ਬਾਹਰ ਕੁਆਲਿਟੀ ਕਰੋ ਚੈੱਕ, ਕਰੋ ਸੋ ਤਾੜੀ ਚੈੱਕ। Okay report.